Sant Harchand Singh ਦੀ 40ਵੀਂ ਬਰਸੀ ਮਨਾਈ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਇੱਕ ਸੰਬੋਧਨ ਵੀ ਕੀਤਾ ਜਾ ਰਿਹਾ ਹੈ। Daljit Singh Cheema ਸੀਨੀਅਰ ਅਕਾਲੀ ਲੀਡਰ ਹੈਗੇ ਆ ਪੰਜਾਬ ਦੇ, ਇਹ ਸਾਡੇ ਨਾਲ ਹਾਜ਼ਰ ਹੈਗੇ। ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈਗੀ ਹੈ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪਰਮ ਸ਼ਹੀਦ Sant Harchand Singh ji Longowal ਸਾਹਿਬ, ਜਿਨ੍ਹਾਂ ਨੇ ਅੱਜ ਦੇ ਦਿਨ ਅੱਜ ਤੋਂ 40 ਸਾਲ ਪਹਿਲਾਂ ਪੰਜਾਬ ਦੇ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਸਦਭਾਵਨਾ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਹਨਾਂ ਪ੍ਰਤੀ ਨਤਮਸਤਕ ਹਾਂ। ਔਰ ਮੈਂ ਸਮਝਦਾ ਕਿ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ, ਪੰਜਾਬ ਇੱਕ ਕਿਸਮ ਦਾ ਭੱਠੀ ਦੇ ਵਿੱਚ ਤਪ ਰਿਹਾ ਸੀ, ਤੇ ਉਦੋਂ ਅਮਨ ਸ਼ਾਂਤੀ ਵਾਸਤੇ, ਸਾਂਝੀਵਾਲ ਤੇ ਐਡਾ ਵੱਡਾ ਦਲੇਰਾਨਾ ਕੰਮ ਜਿਹੜਾ Sant Harchand Singh ji Longowal ਸਾਹਿਬ ਨੇ ਕੀਤਾ ਕਿ ਪੰਜਾਬ ਦੇ ਭਲੇ ਵਾਸਤੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਨਾਲ ਬੈਠ ਕੇ ਇੱਕ ਸਮਝੌਤਾ ਕੀਤਾ। ਇਹ ਬਹੁਤ ਉਹਨਾਂ ਦਾ ਵੱਡਾ ਤੇ ਦੂਰਅੰਦੇਸ਼ੀ ਵਾਲਾ ਕਦਮ ਸੀ। ਪਰ ਅਫਸੋਸ ਇਸ ਗੱਲ ਦਾ ਕਿ 40 ਸਾਲ ਨਿਕਲ ਗਏ, ਸੰਤਾਂ ਦੀ ਮਹੀਨੇ ਬਾਅਦ ਸ਼ਹਾਦਤ ਹੋ ਗਈ, ਪਰ ਸਰਕਾਰਾਂ ਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ ਕਿ ਪੰਜਾਬ ਦੇ ਭਲੇ ਦੀ ਇੱਕ ਵੀ ਮੱਦ ਜਿਹੜੀ ਹੈ ਉਹ ਸਮਝੌਤੇ ਦੀ ਉਹ ਲਾਗੂ ਨਹੀਂ ਕੀਤੀ। ਇਹਦਾ ਮਤਲਬ ਕਿੰਨਾ ਖੋਟ ਸੀ ਸਮਝੌਤਾ ਕਰਨ ਵਾਲਿਆਂ ਦੇ ਵਿੱਚ ਕਿ ਉਹਨਾਂ ਨੇ ਐਡੀ ਮਹਾਨ ਸ਼ਖਸੀਅਤ ਨੂੰ ਵਰਤ ਤਾਂ ਲਿਆ ਸਮਝੌਤਾ ਕਰਨ ਲਈ, ਪਰ ਜਿਹੜੀ ਭਾਵਨਾ ਜਿਸ ਨਾਲ ਸਮਝੌਤਾ ਕੀਤਾ ਸੀ ਉਹਦੇ ਤੋਂ ਸਰਕਾਰਾਂ ਮੁਨਕਰ ਹੋ ਗਈਆਂ। ਇਸ ਕਰਕੇ ਅੱਜ ਵੀ ਜ਼ਰੂਰਤ ਹੈ ਫਿਰ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ। ਕਈ ਤਰ੍ਹਾਂ ਦੇ ਏਜੰਸੀਆਂ ਦੇ ਖੇਡ ਚੱਲ ਰਹੇ ਆ, ਕਈ ਤਰ੍ਹਾਂ ਦੀਆਂ ਭੜਕਾਹਟ ਵਾਲੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਅੱਜ ਵੀ ਇਹਨਾਂ ਤੋਂ ਸੁਚੇਤ ਹੋ ਕੇ ਤੇ ਫਿਰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ।
ਸਰ, ਵੱਡਾ ਇਕੱਠ ਕਿੰਨਾ ਕੁ ਹੋਣ ਦੀ ਸੰਭਾਵਨਾ ਹੈਗੀ ਅੱਜ ਜਿਹੜਾ ਵੱਡਾ ਇਕੱਠ ਹੋ ਰਿਹਾ ਹੈਗਾ?
ਦੇਖੋ, ਇਹ ਉਹਨਾਂ ਦੀ ਆਪਣੀ ਕਰਮ ਭੂਮੀ ਹੈ Sant Harchand Singh Longowal ਸਾਹਿਬ ਦੀ। ਇੱਥੇ ਹਮੇਸ਼ਾ ਹੀ ਲੋਕੀ ਬੜੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਭਾਵੇਂ ਗਰਮੀ ਦਾ ਮੌਸਮ ਹੁੰਦਾ, ਚਮਾਸੇ ਲੱਗਦੇ ਆ, ਲੇਕਿਨ ਫਿਰ ਵੀ ਮੈਂ ਦੇਖਿਆ ਕਦੀ ਸੰਗਤ ਨੇ ਪਰਵਾਹ ਨਹੀਂ ਕੀਤੀ। ਤੇ ਐਤਕੀ ਵੀ ਬਹੁਤ ਵੱਡਾ ਜੋਸ਼ ਹੈ, ਕਿਉਂਕਿ ਪਹਿਲਾਂ ਤਾਂ ਇੱਥੇ ਕਈ ਕਈ ਪਾਰਟੀਆਂ ਆਉਂਦੀਆਂ ਸੀ, ਪਰ ਮੌਕਾ ਪ੍ਰਸਤੀ ਹੈ ਕਿ ਜਦੋਂ ਕੋਈ ਲੱਗਦਾ ਵੀ ਕੋਈ ਫਾਇਦਾ ਹੋ ਸਕਦਾ, ਕੋਈ ਇਲੈਕਸ਼ਨ ਹੈ, ਕੋਈ ਦੂਜਾ, ਉਦੋਂ ਆ ਜਾਂਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਤਾਂ ਆਪਣੇ ਜਿਹੜਾ ਹੈਗਾ ਬੁਨਿਆਦੀ ਫਰਜ਼ ਸਮਝ ਕੇ ਸ਼ਰਧਾ ਨਾਲ ਕਾਨਫਰੰਸ ਕਰਦਾ। ਅਸੀਂ ਅੱਜ ਵੀ ਕਰਾਂਗੇ, ਉਹ ਤੁਹਾਡੇ ਸਾਹਮਣੇ ਹੀ ਆ ਹੁਣੇ।
ਬੜਾ ਸੰਗਤ ਤਾਂ ਆਉਣੀ ਸ਼ੁਰੂ ਵੀ ਹੋ ਗਈ, ਹਾਲੇ ਤਾਂ ਟਾਈਮ ਹੀ ਜਿਹੜਾ ਕਾਨਫਰੰਸ ਦਾ ਨਹੀਂ ਹੋਇਆ। ਇਸ ਕਰਕੇ ਬੜੀ ਵੱਡੀ ਸੰਗਤ ਆਏਗੀ। ਸਾਨੂੰ ਜਿਹੜੀ ਹੈ ਸਾਰਿਆਂ ਦਾ ਮੈਂ ਸੰਗਤ ਨੂੰ ਜੀ ਆਇਆਂ ਵੀ ਆਖਦਾ, ਇਹ ਉਹਨਾਂ ਦੀ ਆਪਣੀ ਸ਼ਖਸੀਅਤ ਦਾ ਬਹੁਤ ਵੱਡਾ ਇੱਥੇ ਅਸਰ ਹੁੰਦਾ।
ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਵੱਡਾ ਯਾਨੀ ਕਿ ਇਕੱਠ ਕੀਤਾ ਜਾ ਰਿਹਾ ਹੈਗਾ, ਉੱਥੇ ਕੁਝ ਦੂਜੀਆਂ ਪਾਰਟੀਆਂ ਜਥੇਬੰਦੀਆਂ ਵੱਲੋਂ ਵੀ ਇਕੱਠ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਸਰ?
ਚਲੋ ਕੋਈ ਵੀ ਕਰੇ ਇਕੱਠ, ਅਸੀਂ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਕਰਨਾ ਚਾਹੁੰਦਾ ਕਰੇ, ਪਰ ਇੱਕ ਜਿਹੜੀ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਉਹਨਾਂ ਦੀ ਸ਼ਰਧਾ ਸੀ, ਜੋ ਕਮਿਟਮੈਂਟ ਸੀ, ਜੇ ਕਿਸੇ ਦਾ ਦਿਨ ਮਨਾਉਣਾ ਹੁੰਦਾ ਤਾਂ ਫਿਰ ਉਹਦੀ ਸ਼ਖਸੀਅਤ ਦੇ ਜਿਹੜੇ ਗੁਣ ਨੇ ਉਹ ਵੀ ਧਾਰਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਸੰਤਾਂ ਨੇ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਆਪਣੀ ਜਾਨ ਨਿਛਾਵਰ ਕਰ ਦਿੱਤੀ, ਤੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਵਾਸਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਸੋਚਦੇ ਹਾਂ। ਇਸ ਕਰਕੇ ਕੋਈ ਕਰੇ, ਸਾਨੂੰ ਇਸ ਗੱਲ 'ਤੇ ਇਤਰਾਜ਼ ਨਹੀਂ ਹੈ, ਪਰ ਜਿਹਦੀ ਯਾਦ 'ਚ ਕਰਨਾ ਉਹਦੀ ਸੋਚ ਨੂੰ ਤਾਂ ਮੰਨੋ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਦਿਖਾਈ ਦੇ ਰਿਹਾ, 2027 ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਹੈਗੀਆਂ, ਕੀ ਸੁਨੇਹਾ ਦੇਣਾ ਚਾਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਬਹੁਤ ਤਗੜੇ ਹੋ ਕੇ ਦੁਬਾਰਾ ਜਥੇਬੰਦੀ ਬਣਾ ਕੇ ਪਿੰਡ ਪੱਧਰ ਤੱਕ ਅਸੀਂ ਆਪਣੇ ਬੂਥ ਕਮੇਟੀਆਂ ਬਣਾ ਕੇ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਅੱਜ ਨੇ, ਉਹਦੀ ਤਿਆਰੀ ਸਾਡੀ ਪੂਰੀ ਹੈ। ਉਸ ਤੋਂ ਬਾਅਦ ਹੁਣ ਚੋਣਾਂ ਦਾ ਸਾਲ ਸ਼ੁਰੂ ਹੋ ਜਾਣਾ, ਕਿਉਂਕਿ ਹੁਣ ਜਨਤਾ ਪੰਜਾਬ ਦੀ ਜਿਹੜੀ ਹੈ ਉਹ ਯਾਦ ਕਰਨ ਲੱਗ ਗਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ, ਜੋ ਸਾਡੇ ਲਾਮਿਸਾਲ ਡਿਵੈਲਪਮੈਂਟ ਸੀ, ਜੋ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਖੁਸ਼ਹਾਲੀ ਦਾ ਮਾਹੌਲ ਸੀ। ਲੋਕਾਂ ਨੇ ਸੋਚਿਆ ਨਹੀਂ ਸੀ ਵੀ ਆਹ ਦਿਨ ਵੀ ਦੇਖਣੇ ਪੈਣਗੇ। 5 ਸਾਲ ਕਾਂਗਰਸ ਨੇ ਬਰਬਾਦ ਕਰ ਦਿੱਤੇ ਤੇ ਹੁਣ 4 ਸਾਲ ਇਹਨਾਂ ਨੇ ਬਰਬਾਦ ਕਰ ਦਿੱਤੇ। ਹੁਣ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਕਿ ਕਿਵੇਂ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ ਗਈਆਂ, ਕਿਵੇਂ ਝੂਠੇ ਇਸ਼ੂ ਖੜ੍ਹੇ ਕੀਤੇ ਗਏ। ਪਰ ਜਦੋਂ ਸਰਕਾਰਾਂ ਦੇ ਵਿੱਚ ਆਏ, ਝੂਠੀਆਂ ਕਸਮਾਂ ਵੀ ਲੋਕਾਂ ਨੇ ਖਾਧੀਆਂ, ਬੜੇ ਕੁਝ ਗਰੰਟੀਆਂ ਵੀ ਦਿੱਤੀਆਂ, ਪਰ ਕਿਸੇ ਨੇ ਪੰਜਾਬ ਵਾਸਤੇ ਕੁਝ ਨਹੀਂ ਕੀਤਾ। ਇਸ ਕਰਕੇ ਲੋਕੀ ਯਾਦ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਐਤਕੀ ਲੋਕਾਂ ਨੇ ਮਨ ਵੀ ਬਣਾਇਆ ਵੀ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਰਾਜ ਭਾਗ 'ਚ ਲਿਆਉਣਾ।
ਮਨੀਸ਼ ਸਿਸੋਦੀਆ ਵੱਲੋਂ ਇੱਕ ਟਿੱਪਣੀ ਕੀਤੀ ਹੈ ਵੀ ਜੋ ਵੀ ਯਾਨੀ ਕਿ ਕਰਨਾ ਪਵੇ ਜਾਂ ਸਰਕਾਰ 2027 ਚ ਬਣੇ, ਕਿਵੇਂ ਦੇਖਦੇ ਹੋ ਸਰ?
ਦੇਖੋ, ਬਹੁਤ ਮੰਦਭਾਗੀ ਗੱਲ ਹੈ, ਬੜੀ ਖਤਰਨਾਕ ਗੱਲ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਵੀ ਕੀਤੀ ਹੈ ਮਨੀਸ਼ ਸਿਸੋਦੀਆ ਦੇ ਖਿਲਾਫ ਕਿ ਖਾਸ ਕਰਕੇ ਬੀਬੀਆਂ ਦਾ ਇਕੱਠ ਹੋਵੇ ਤੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਕੀ ਸਿਖਾਇਆ ਜਾ ਰਿਹਾ, ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ। ਇਹ ਲੋਕੀ ਦੇਖੋ ਸਾਡਾ ਪੰਜਾਬ ਦਾ ਕਲਚਰ ਖਰਾਬ ਕਰ ਰਿਹਾ। ਇਸੇ ਕਰਕੇ ਤਾਂ ਅਸੀਂ ਕਹਿੰਦੇ ਨਾ ਕਿ ਤਾਂ ਬਰਬਾਦ ਕਰਨ ਲੱਗੇ ਆ। ਆਹ 65,000 ਏਕੜ ਜ਼ਮੀਨ ਜੇ ਤਗੜੇ ਹੋ ਕੇ ਜਿਹੜੇ ਪੰਜਾਬੀ ਇਹਨਾਂ ਦੇ ਗਲ ਨਾ ਪੈਂਦੇ ਤੇ ਆਹ ਪਾਲਿਸੀ ਕਿਤੇ ਵਾਪਸ ਹੋਣੀ ਸੀ, ਔਰ ਇਹਦੇ 'ਚ ਕਰੋੜਾਂ ਦੀ ਲੁੱਟ ਸੀ। ਤੇ ਹੁਣ ਅੱਗੋਂ ਮਨਸੂਬੇ ਦੇਖ ਲਓ ਵੀ ਸਾਮ ਦਾਮ ਦੰਡ ਭੇਦ ਦੇ। ਇੱਥੋਂ ਹੀ ਪਤਾ ਲੱਗਦਾ ਨਾ ਵੀ ਇਹਨਾਂ ਦਾ ਅੰਦਰ ਕੀ ਆ ਲੋਕਾਂ ਦਾ, ਤੇ ਕਿੱਡੇ ਵੱਡੇ ਵੱਡੇ ਉਦੋਂ ਇਹਨਾਂ ਨੇ ਬਦਲਾਅ ਦੇ ਨਾਅਰੇ ਦਿੱਤੇ, ਪਾਰਦਰਸ਼ਤਾ ਦੇ ਨਾਅਰੇ ਕੀਤੇ। ਤੇ ਜੇ ਹੁਣ ਤੁਸੀਂ 2015 ਦੀਆਂ ਇਹਨਾਂ ਦੀਆਂ ਟ੍ਰੇਨਿੰਗਾਂ ਉਹਦੀਆਂ ਵੀਡੀਓ ਕੱਢ ਲਓ ਤੇ ਤੁਹਾਨੂੰ ਆਹ ਵੀ ਪਤਾ ਲੱਗ ਜੂ ਵੀ ਜਿਹੜੀਆਂ ਬੇਅਦਬੀਆਂ ਕਿੱਦਾਂ ਹੋਈਆਂ ਤੇ ਆਹ ਦੂਜੇ ਕੰਮ ਕਿੱਦਾਂ ਹੋਏ।
ਇਸੇ ਤਰੀਕੇ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਰਹੀਆਂ ਲੋਕਾਂ ਨੂੰ ਵੀ ਇਸ਼ੂ ਬਣਾਓ, ਝੂਠ ਬੋਲੋ, ਕੂੜ ਪ੍ਰਚਾਰ ਕਰੋ। ਜਿਵੇਂ ਹੁਣ ਕਹਿ ਰਹੇ ਸੀ ਵੀ ਕੋਈ ਸਵਾਲ ਪੁੱਛੇ, ਜਵਾਬ ਇੱਕੋ ਹੀ ਆ, ਬਿਜਲੀ। ਮਤਲਬ ਤੁਸੀਂ ਕਿੱਥੇ ਤੇ ਕਹਿੰਦੇ ਸੀ ਜਨਤਾ ਨੂੰ ਕਿ ਅਸੀਂ ਜਵਾਬ ਦਿਆਂਗੇ, ਹੁਣ ਤੁਸੀਂ ਕਹਿੰਦੇ ਵੀ ਜਨਤਾ ਤਾਂ ਮੂਰਖ ਹੈ, ਜੋ ਮਰਜ਼ੀ ਪੁੱਛੀ ਜਾਵੇ, ਤੁਸੀਂ ਇੱਕੋ ਹੀ ਜਵਾਬ ਦੇਣਾ, ਜੋ ਮਰਜ਼ੀ ਕੁਐਸਚਨ ਹੋਵੇ ਇੱਕੋ ਹੀ ਜਵਾਬ ਦੇਣਾ, ਬਿਜਲੀ। ਮਤਲਬ ਗੁੰਮਰਾਹ ਕਰਨ ਵਾਲੀ ਗੱਲ ਆ।
ਸੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਲੀਡਰ ਹੈਗੇ ਪੰਜਾਬ ਦੇ Daljit Singh Cheema ਨੇ ਸਾਫ਼ ਕਿਹਾ ਹੈਗਾ ਵੀ ਸਾਨੂੰ ਇਕਜੁੱਟ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਇਕਜੁੱਟ ਹੋਣਾ ਚਾਹੀਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਹਮੇਸ਼ਾ ਹੀ ਲੋਕ ਹਿੱਤ ਦੇ ਲਈ ਵੱਡੇ ਫੈਸਲੇ ਲਿੱਤੇ ਗਏ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਫੈਸਲੇ ਲਏ ਜਾਣਗੇ ਤੇ 2027 ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਸਰਕਾਰ ਬਣੇਗੀ। ਕੈਮਰਾ ਪਰਸਨ ਜਤਿੰਦਰ ਨਾਥ, ਧਰਮਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਲੌਂਗੋਵਾਲ। ਇਸ ਵਕਤ ਅਸੀਂ ਜ਼ਿਲ੍ਹਾ ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਬੈਠੇ ਹੈਗੇ, ਜਿੱਥੇ ਸੰਤ ਹਰਚੰਦ ਸਿੰਘ ਦੀ 40ਵੀਂ ਬਰਸੀ ਮਨਾਈ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਇੱਕ ਸੰਬੋਧਨ ਵੀ ਕੀਤਾ ਜਾ ਰਿਹਾ ਹੈ। Daljit Singh Cheema ਸੀਨੀਅਰ ਅਕਾਲੀ ਲੀਡਰ ਹੈਗੇ ਆ ਪੰਜਾਬ ਦੇ, ਇਹ ਸਾਡੇ ਨਾਲ ਹਾਜ਼ਰ ਹੈਗੇ। ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈਗੀ ਹੈ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪਰਮ ਸ਼ਹੀਦ Sant Harchand Singh ji Longowal ਸਾਹਿਬ, ਜਿਨ੍ਹਾਂ ਨੇ ਅੱਜ ਦੇ ਦਿਨ ਅੱਜ ਤੋਂ 40 ਸਾਲ ਪਹਿਲਾਂ ਪੰਜਾਬ ਦੇ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਸਦਭਾਵਨਾ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਹਨਾਂ ਪ੍ਰਤੀ ਨਤਮਸਤਕ ਹਾਂ। ਔਰ ਮੈਂ ਸਮਝਦਾ ਕਿ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ, ਪੰਜਾਬ ਇੱਕ ਕਿਸਮ ਦਾ ਭੱਠੀ ਦੇ ਵਿੱਚ ਤਪ ਰਿਹਾ ਸੀ, ਤੇ ਉਦੋਂ ਅਮਨ ਸ਼ਾਂਤੀ ਵਾਸਤੇ, ਸਾਂਝੀਵਾਲ ਤੇ ਐਡਾ ਵੱਡਾ ਦਲੇਰਾਨਾ ਕੰਮ ਜਿਹੜਾ Sant Harchand Singh Ji Longowal ਸਾਹਿਬ ਨੇ ਕੀਤਾ ਕਿ ਪੰਜਾਬ ਦੇ ਭਲੇ ਵਾਸਤੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਨਾਲ ਬੈਠ ਕੇ ਇੱਕ ਸਮਝੌਤਾ ਕੀਤਾ। ਇਹ ਬਹੁਤ ਉਹਨਾਂ ਦਾ ਵੱਡਾ ਤੇ ਦੂਰਅੰਦੇਸ਼ੀ ਵਾਲਾ ਕਦਮ ਸੀ। ਪਰ ਅਫਸੋਸ ਇਸ ਗੱਲ ਦਾ ਕਿ 40 ਸਾਲ ਨਿਕਲ ਗਏ, ਸੰਤਾਂ ਦੀ ਮਹੀਨੇ ਬਾਅਦ ਸ਼ਹਾਦਤ ਹੋ ਗਈ, ਪਰ ਸਰਕਾਰਾਂ ਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ ਕਿ ਪੰਜਾਬ ਦੇ ਭਲੇ ਦੀ ਇੱਕ ਵੀ ਮੱਦ ਜਿਹੜੀ ਹੈ ਉਹ ਸਮਝੌਤੇ ਦੀ ਉਹ ਲਾਗੂ ਨਹੀਂ ਕੀਤੀ। ਇਹਦਾ ਮਤਲਬ ਕਿੰਨਾ ਖੋਟ ਸੀ ਸਮਝੌਤਾ ਕਰਨ ਵਾਲਿਆਂ ਦੇ ਵਿੱਚ ਕਿ ਉਹਨਾਂ ਨੇ ਐਡੀ ਮਹਾਨ ਸ਼ਖਸੀਅਤ ਨੂੰ ਵਰਤ ਤਾਂ ਲਿਆ ਸਮਝੌਤਾ ਕਰਨ ਲਈ, ਪਰ ਜਿਹੜੀ ਭਾਵਨਾ ਜਿਸ ਨਾਲ ਸਮਝੌਤਾ ਕੀਤਾ ਸੀ ਉਹਦੇ ਤੋਂ ਸਰਕਾਰਾਂ ਮੁਨਕਰ ਹੋ ਗਈਆਂ। ਇਸ ਕਰਕੇ ਅੱਜ ਵੀ ਜ਼ਰੂਰਤ ਹੈ ਫਿਰ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ। ਕਈ ਤਰ੍ਹਾਂ ਦੇ ਏਜੰਸੀਆਂ ਦੇ ਖੇਡ ਚੱਲ ਰਹੇ ਆ, ਕਈ ਤਰ੍ਹਾਂ ਦੀਆਂ ਭੜਕਾਹਟ ਵਾਲੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ।
ਅੱਜ ਵੀ ਇਹਨਾਂ ਤੋਂ ਸੁਚੇਤ ਹੋ ਕੇ ਤੇ ਫਿਰ ਅਮਨ ਸ਼ਾਂਤੀ ਭਾਈਚਾਰਕ ਸਾਂਝ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ।
ਸਰ, ਵੱਡਾ ਇਕੱਠ ਕਿੰਨਾ ਕੁ ਹੋਣ ਦੀ ਸੰਭਾਵਨਾ ਹੈਗੀ ਅੱਜ ਜਿਹੜਾ ਵੱਡਾ ਇਕੱਠ ਹੋ ਰਿਹਾ ਹੈਗਾ?
ਦੇਖੋ, ਇਹ ਉਹਨਾਂ ਦੀ ਆਪਣੀ ਕਰਮ ਭੂਮੀ ਹੈ Sant Harchand Singh Longowal ਸਾਹਿਬ ਦੀ। ਇੱਥੇ ਹਮੇਸ਼ਾ ਹੀ ਲੋਕੀ ਬੜੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਭਾਵੇਂ ਗਰਮੀ ਦਾ ਮੌਸਮ ਹੁੰਦਾ, ਚਮਾਸੇ ਲੱਗਦੇ ਆ, ਲੇਕਿਨ ਫਿਰ ਵੀ ਮੈਂ ਦੇਖਿਆ ਕਦੀ ਸੰਗਤ ਨੇ ਪਰਵਾਹ ਨਹੀਂ ਕੀਤੀ ਤੇ ਐਤਕੀ ਵੀ ਬਹੁਤ ਵੱਡਾ ਜੋਸ਼ ਹੈ, ਕਿਉਂਕਿ ਪਹਿਲਾਂ ਤਾਂ ਇੱਥੇ ਕਈ ਕਈ ਪਾਰਟੀਆਂ ਆਉਂਦੀਆਂ ਸੀ, ਪਰ ਮੌਕਾ ਪ੍ਰਸਤੀ ਹੈ ਕਿ ਜਦੋਂ ਕੋਈ ਲੱਗਦਾ ਵੀ ਕੋਈ ਫਾਇਦਾ ਹੋ ਸਕਦਾ, ਕੋਈ ਇਲੈਕਸ਼ਨ ਹੈ, ਕੋਈ ਦੂਜਾ, ਉਦੋਂ ਆ ਜਾਂਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਤਾਂ ਆਪਣੇ ਜਿਹੜਾ ਹੈਗਾ ਬੁਨਿਆਦੀ ਫਰਜ਼ ਸਮਝ ਕੇ ਸ਼ਰਧਾ ਨਾਲ ਕਾਨਫਰੰਸ ਕਰਦਾ। ਅਸੀਂ ਅੱਜ ਵੀ ਕਰਾਂਗੇ, ਉਹ ਤੁਹਾਡੇ ਸਾਹਮਣੇ ਹੀ ਆ। ਹੁਣੇ ਬੜਾ ਸੰਗਤ ਤਾਂ ਆਉਣੀ ਸ਼ੁਰੂ ਵੀ ਹੋ ਗਈ, ਹਾਲੇ ਤਾਂ ਟਾਈਮ ਹੀ ਜਿਹੜਾ ਕਾਨਫਰੰਸ ਦਾ ਨਹੀਂ ਹੋਇਆ। ਇਸ ਕਰਕੇ ਬੜੀ ਵੱਡੀ ਸੰਗਤ ਆਏਗੀ। ਸਾਨੂੰ ਜਿਹੜੀ ਹੈ ਸਾਰਿਆਂ ਦਾ ਮੈਂ ਸੰਗਤ ਨੂੰ ਜੀ ਆਇਆਂ ਵੀ ਆਖਦਾ, ਇਹ ਉਹਨਾਂ ਦੀ ਆਪਣੀ ਸ਼ਖਸੀਅਤ ਦਾ ਬਹੁਤ ਵੱਡਾ ਇੱਥੇ ਅਸਰ ਹੋਣਾ।
ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਵੱਡਾ ਯਾਨੀ ਕਿ ਇਕੱਠ ਕੀਤਾ ਜਾ ਰਿਹਾ ਹੈਗਾ, ਉੱਥੇ ਕੁਝ ਦੂਜੀਆਂ ਪਾਰਟੀਆਂ ਜਥੇਬੰਦੀਆਂ ਵੱਲੋਂ ਵੀ ਇਕੱਠ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਸਰ?
ਚਲੋ ਕੋਈ ਵੀ ਕਰੇ ਇਕੱਠ, ਅਸੀਂ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਕਰਨਾ ਚਾਹੁੰਦਾ ਕਰੇ, ਪਰ ਇੱਕ ਜਿਹੜੀ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਉਹਨਾਂ ਦੀ ਸ਼ਰਧਾ ਸੀ, ਜੋ ਕਮਿਟਮੈਂਟ ਸੀ, ਜੇ ਕਿਸੇ ਦਾ ਦਿਨ ਮਨਾਉਣਾ ਹੁੰਦਾ ਤੇ ਫਿਰ ਉਹਦੀ ਸ਼ਖਸੀਅਤ ਦੇ ਜਿਹੜੇ ਗੁਣ ਨੇ ਉਹ ਵੀ ਧਾਰਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਸੰਤਾਂ ਨੇ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਆਪਣੀ ਜਾਨ ਨਿਛਾਵਰ ਕਰ ਦਿੱਤੀ, ਤੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਵਾਸਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਸੋਚਦੇ ਹਾਂ। ਇਸ ਕਰਕੇ ਕੋਈ ਕਰੇ, ਸਾਨੂੰ ਇਸ ਗੱਲ ਤੇ ਇਤਰਾਜ਼ ਨਹੀਂ ਹੈ, ਪਰ ਜਿਹਦੀ ਯਾਦ 'ਚ ਕਰਨਾ ਉਹਦੀ ਸੋਚ ਨੂੰ ਤਾਂ ਮੰਨੋ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਦਿਖਾਈ ਦੇ ਰਿਹਾ, 2027 ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਹੈਗੀਆਂ, ਕੀ ਸੁਨੇਹਾ ਦੇਣਾ ਚਾਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਬਹੁਤ ਤਗੜੇ ਹੋ ਕੇ ਦੁਬਾਰਾ ਜਥੇਬੰਦੀ ਬਣਾ ਕੇ ਪਿੰਡ ਪੱਧਰ ਤੱਕ ਅਸੀਂ ਆਪਣੇ ਬੂਥ ਕਮੇਟੀਆਂ ਬਣਾ ਕੇ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਆ ਜਾਣੀਆਂ, ਉਹਦੀ ਤਿਆਰੀ ਸਾਡੀ ਪੂਰੀ ਹੈ। ਉਸ ਤੋਂ ਬਾਅਦ ਹੁਣ ਚੋਣਾਂ ਦਾ ਸਾਲ ਸ਼ੁਰੂ ਹੋ ਜਾਣਾ, ਕਿਉਂਕਿ ਹੁਣ ਜਨਤਾ ਪੰਜਾਬ ਦੀ ਜਿਹੜੀ ਹੈ ਉਹ ਯਾਦ ਕਰਨ ਲੱਗ ਗਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ, ਜੋ ਸਾਡੇ ਲਾਮਿਸਾਲ ਡਿਵੈਲਪਮੈਂਟ ਸੀ, ਜੋ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਖੁਸ਼ਹਾਲੀ ਦਾ ਮਾਹੌਲ ਸੀ। ਲੋਕਾਂ ਨੇ ਸੋਚਿਆ ਨਹੀਂ ਸੀ ਵੀ ਆਹ ਦਿਨ ਵੀ ਦੇਖਣੇ ਪੈਣਗੇ। 5 ਸਾਲ ਕਾਂਗਰਸ ਨੇ ਬਰਬਾਦ ਕਰ ਦਿੱਤੇ ਤੇ ਹੁਣ 4 ਸਾਲ ਇਹਨਾਂ ਨੇ ਬਰਬਾਦ ਕਰ ਦਿੱਤੇ। ਹੁਣ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਕਿ ਕਿਵੇਂ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ ਗਈਆਂ, ਕਿਵੇਂ ਝੂਠੇ ਇਸ਼ੂ ਖੜ੍ਹੇ ਕੀਤੇ ਗਏ। ਪਰ ਜਦੋਂ ਸਰਕਾਰਾਂ ਦੇ ਵਿੱਚ ਆਏ, ਝੂਠੀਆਂ ਕਸਮਾਂ ਵੀ ਲੋਕਾਂ ਨੇ ਖਾਧੀਆਂ, ਬੜੇ ਕੁਝ ਗਰੰਟੀਆਂ ਵੀ ਦਿੱਤੀਆਂ, ਪਰ ਕਿਸੇ ਨੇ ਪੰਜਾਬ ਵਾਸਤੇ ਕੁਝ ਨਹੀਂ ਕੀਤਾ। ਇਸ ਕਰਕੇ ਲੋਕੀ ਯਾਦ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਐਤਕੀ ਲੋਕਾਂ ਨੇ ਮਨ ਵੀ ਬਣਾਇਆ ਵੀ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਰਾਜ ਭਾਗ 'ਚ ਲਿਆਉਣਾ।
ਮਨੀਸ਼ ਸਿਸੋਦੀਆ ਵੱਲੋਂ ਇੱਕ ਟਿੱਪਣੀ ਕੀਤੀ ਹੈ ਵੀ ਜੋ ਵੀ ਯਾਨੀ ਕਿ ਕਰਨਾ ਪਵੇ ਤਾਂ ਸਰਕਾਰ 2027 ਚ ਬਣੇ, ਕਿਵੇਂ ਦੇਖਦੇ ਹੋ ਸਰ?
ਦੇਖੋ, ਬਹੁਤ ਮੰਦਭਾਗੀ ਗੱਲ ਹੈ, ਬੜੀ ਖਤਰਨਾਕ ਗੱਲ ਹੈ।
ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਵੀ ਕੀਤੀ ਹੈ ਮਨੀਸ਼ ਸਿਸੋਦੀਆ ਦੇ ਖਿਲਾਫ ਕਿ ਖਾਸ ਕਰਕੇ ਬੀਬੀਆਂ ਦਾ ਇਕੱਠ ਹੋਵੇ ਤੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਕੀ ਸਿਖਾਇਆ ਜਾ ਰਿਹਾ, ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ। ਇਹ ਲੋਕੀ ਦੇਖੋ ਸਾਡਾ ਪੰਜਾਬ ਦਾ ਕਲਚਰ ਖਰਾਬ ਕਰ ਰਿਹਾ। ਇਸੇ ਕਰਕੇ ਤਾਂ ਅਸੀਂ ਕਹਿੰਦੇ ਨਾ ਕਿ ਇਹ ਤਾਂ ਬਰਬਾਦ ਕਰਨ ਲੱਗੇ ਆ। ਆਹ 65,000 ਏਕੜ ਜ਼ਮੀਨ ਜੇ ਤਗੜੇ ਹੋ ਕੇ ਜਿਹੜੇ ਪੰਜਾਬੀ ਇਹਨਾਂ ਦੇ ਗਲ ਨਾ ਪੈਂਦੇ ਤੇ ਆਹ ਪਾਲਿਸੀ ਕਿਤੇ ਵਾਪਸ ਹੋਣੀ ਸੀ? ਔਰ ਇਹਦੇ 'ਚ ਕਰੋੜਾਂ ਦੀ ਲੁੱਟ ਸੀ। ਤੇ ਹੁਣ ਅੱਗੋਂ ਮਨਸੂਬੇ ਦੇਖ ਲਓ ਵੀ ਸਾਮ ਦਾਮ ਦੰਡ ਭੇਦ ਦੇ। ਇੱਥੋਂ ਹੀ ਪਤਾ ਲੱਗਦਾ ਨਾ ਵੀ ਇਹਨਾਂ ਦਾ ਅੰਦਰ ਕੀ ਹੈ ਲੋਕਾਂ ਦਾ, ਤੇ ਕਿੱਡੇ ਵੱਡੇ ਵੱਡੇ ਉਦੋਂ ਇਹਨਾਂ ਨੇ ਬਦਲਾਅ ਦੇ ਨਾਅਰੇ ਦਿੱਤੇ, ਪਾਰਦਰਸ਼ਤਾ ਦੇ ਨਾਅਰੇ ਕੀਤੇ। ਤੇ ਜੇ ਹੁਣ ਤੁਸੀਂ 2015 ਦੀਆਂ ਇਹਨਾਂ ਦੀਆਂ ਟ੍ਰੇਨਿੰਗਾਂ ਉਹਦੀਆਂ ਵੀਡੀਓ ਕੱਢ ਲਓ ਤੇ ਤੁਹਾਨੂੰ ਆਹ ਵੀ ਪਤਾ ਲੱਗ ਜੂ ਵੀ ਜਿਹੜੀਆਂ ਬੇਅਦਬੀਆਂ ਕਿੱਦਾਂ ਹੋਈਆਂ ਤੇ ਆਹ ਦੂਜੇ ਕੰਮ ਕਿੱਦਾਂ ਹੋਏ। ਇਸੇ ਤਰੀਕੇ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਰਹੀਆਂ ਲੋਕਾਂ ਨੂੰ ਵੀ ਇਸ਼ੂ ਬਣਾਓ, ਝੂਠ ਬੋਲੋ, ਕੂੜ ਪ੍ਰਚਾਰ ਕਰੋ। ਜਿਵੇਂ ਹੁਣ ਕਹਿ ਰਹੇ ਸੀ ਵੀ ਕੋਈ ਸਵਾਲ ਪੁੱਛੇ ਜਵਾਬ ਇੱਕੋ ਹੀ ਆ, ਬਿਜਲੀ। ਮਤਲਬ ਤੁਸੀਂ ਕਿੱਥੇ ਤੇ ਕਹਿੰਦੇ ਸੀ ਜਨਤਾ ਨੂੰ ਕਿ ਅਸੀਂ ਜਵਾਬ ਦਿਆਂਗੇ, ਹੁਣ ਤੁਸੀਂ ਕਹਿੰਦੇ ਵੀ ਜਨਤਾ ਤਾਂ ਮੂਰਖ ਹੈ, ਜੋ ਮਰਜ਼ੀ ਪੁੱਛੀ ਜਾਵੇ ਤੁਸੀਂ ਇੱਕੋ ਹੀ ਜਵਾਬ ਦੇਣਾ, ਜੋ ਮਰਜ਼ੀ ਕੁਐਸਚਨ ਹੋਵੇ ਇੱਕੋ ਹੀ ਜਵਾਬ ਦੇਣਾ, ਬਿਜਲੀ। ਮਤਲਬ ਗੁੰਮਰਾਹ ਕਰਨ ਵਾਲੀ ਗੱਲ ਆ।
ਸੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਲੀਡਰ ਹੈਗੇ ਆ ਪੰਜਾਬ ਦੇ Daljit Singh Cheema ਨੇ ਸਾਫ਼ ਕਿਹਾ ਹੈਗਾ ਵੀ ਸਾਨੂੰ ਇਕਜੁੱਟ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਇਕਜੁੱਟ ਹੋਣਾ ਚਾਹੀਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਹਮੇਸ਼ਾ ਹੀ ਲੋਕ ਹਿੱਤ ਦੇ ਲਈ ਵੱਡੇ ਫੈਸਲੇ ਲਿੱਤੇ ਗਏ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਫੈਸਲੇ ਲਏ ਜਾਣਗੇ ਤੇ 2027 ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਸਰਕਾਰ ਬਣੇਗੀ। ਕੈਮਰਾ ਪਰਸਨ ਜਤਿੰਦਰ ਨਾਥ, ਧਰਮਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਲੌਂਗੋਵਾਲ। ਇਸ ਵਕਤ ਅਸੀਂ ਜ਼ਿਲ੍ਹਾ ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਬੈਠੇ ਹੈਗੇ, ਜਿੱਥੇ ਸੰਤ ਹਰਚੰਦ ਸਿੰਘ ਦੀ 40ਵੀਂ ਬਰਸੀ ਮਨਾਈ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਇੱਕ ਸੰਬੋਧਨ ਵੀ ਕੀਤਾ ਜਾ ਰਿਹਾ ਹੈ। Daljit Singh Cheema ਸੀਨੀਅਰ ਅਕਾਲੀ ਲੀਡਰ ਹੈਗੇ ਆ ਪੰਜਾਬ ਦੇ, ਇਹ ਸਾਡੇ ਨਾਲ ਹਾਜ਼ਰ ਹੈਗੇ। ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈਗੀ ਹੈ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪਰਮ ਸ਼ਹੀਦ Sant Harchand Singh ji Longowal ਸਾਹਿਬ, ਜਿਨ੍ਹਾਂ ਨੇ ਅੱਜ ਦੇ ਦਿਨ ਅੱਜ ਤੋਂ 40 ਸਾਲ ਪਹਿਲਾਂ ਪੰਜਾਬ ਦੇ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਸਦਭਾਵਨਾ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਹਨਾਂ ਪ੍ਰਤੀ ਨਤਮਸਤਕ ਹਾਂ। ਔਰ ਮੈਂ ਸਮਝਦਾ ਕਿ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ, ਪੰਜਾਬ ਇੱਕ ਕਿਸਮ ਦਾ ਭੱਠੀ ਦੇ ਵਿੱਚ ਤਪ ਰਿਹਾ ਸੀ, ਤੇ ਉਦੋਂ ਅਮਨ ਸ਼ਾਂਤੀ ਵਾਸਤੇ, ਸਾਂਝੀ ਵਾਸਤੇ ਐਡਾ ਵੱਡਾ ਦਲੇਰਾਨਾ ਕੰਮ ਜਿਹੜਾ Sant Harchand Singh Ji Longowal ਸਾਹਿਬ ਨੇ ਕੀਤਾ ਕਿ ਪੰਜਾਬ ਦੇ ਭਲੇ ਵਾਸਤੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਨਾਲ ਬੈਠ ਕੇ ਇੱਕ ਸਮਝੌਤਾ ਕੀਤਾ। ਇਹ ਬਹੁਤ ਉਹਨਾਂ ਦਾ ਵੱਡਾ ਤੇ ਦੂਰਅੰਦੇਸ਼ੀ ਵਾਲਾ ਕਦਮ ਸੀ। ਪਰ ਅਫਸੋਸ ਇਸ ਗੱਲ ਦਾ ਕਿ 40 ਸਾਲ ਨਿਕਲ ਗਏ, ਸੰਤਾਂ ਦੀ ਮਹੀਨੇ ਬਾਅਦ ਸ਼ਹਾਦਤ ਹੋ ਗਈ, ਪਰ ਸਰਕਾਰਾਂ ਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ ਕਿ ਪੰਜਾਬ ਦੇ ਭਲੇ ਦੀ ਇੱਕ ਵੀ ਮੱਦ ਜਿਹੜੀ ਹੈ ਉਹ ਸਮਝੌਤੇ ਦੀ ਉਹ ਲਾਗੂ ਨਹੀਂ ਕੀਤੀ। ਇਹਦਾ ਮਤਲਬ ਕਿੰਨਾ ਖੋਟ ਸੀ ਸਮਝੌਤਾ ਕਰਨ ਵਾਲਿਆਂ ਦੇ ਵਿੱਚ ਕਿ ਉਹਨਾਂ ਨੇ ਐਡੀ ਮਹਾਨ ਸ਼ਖਸੀਅਤ ਨੂੰ ਵਰਤ ਤਾਂ ਲਿਆ ਸਮਝੌਤਾ ਕਰਨ ਲਈ, ਪਰ ਜਿਹੜੀ ਭਾਵਨਾ ਜਿਸ ਨਾਲ ਸਮਝੌਤਾ ਕੀਤਾ ਸੀ ਉਹਦੇ ਤੋਂ ਸਰਕਾਰਾਂ ਮੁਨਕਰ ਹੋ ਗਈਆਂ। ਇਸ ਕਰਕੇ ਅੱਜ ਵੀ ਜ਼ਰੂਰਤ ਹੈ ਫਿਰ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ। ਕਈ ਤਰ੍ਹਾਂ ਦੇ ਏਜੰਸੀਆਂ ਦੇ ਖੇਡ ਚੱਲ ਰਹੇ ਆ, ਕਈ ਤਰ੍ਹਾਂ ਦੀਆਂ ਭੜਕਾਹਟ ਵਾਲੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਅੱਜ ਵੀ ਇਹਨਾਂ ਤੋਂ ਸੁਚੇਤ ਹੋ ਕੇ ਤੇ ਫਿਰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਵਾਸਤੇ ਸਾਰਿਆਂ ਨੂੰ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ।
ਸਰ, ਵੱਡਾ ਇਕੱਠ ਕਿੰਨਾ ਕੁ ਹੋਣ ਦੀ ਸੰਭਾਵਨਾ ਹੈਗੀ ਅੱਜ ਜਿਹੜਾ ਵੱਡਾ ਇਕੱਠ ਹੋ ਰਿਹਾ ਹੈਗਾ?
ਦੇਖੋ, ਇਹ ਉਹਨਾਂ ਦੀ ਆਪਣੀ ਕਰਮ ਭੂਮੀ ਹੈ Sant Harchand Singh Longowal ਸਾਹਿਬ ਦੀ। ਇੱਥੇ ਹਮੇਸ਼ਾ ਹੀ ਲੋਕੀ ਬੜੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਭਾਵੇਂ ਗਰਮੀ ਦਾ ਮੌਸਮ ਹੁੰਦਾ, ਚਮਾਸੇ ਲੱਗਦੇ ਆ, ਲੇਕਿਨ ਫਿਰ ਵੀ ਮੈਂ ਦੇਖਿਆ ਕਦੀ ਸੰਗਤ ਨੇ ਪਰਵਾਹ ਨਹੀਂ ਕੀਤੀ ਤੇ ਐਤਕੀ ਵੀ ਬਹੁਤ ਵੱਡਾ ਜੋਸ਼ ਹੈ, ਕਿਉਂਕਿ ਪਹਿਲਾਂ ਤਾਂ ਇੱਥੇ ਕਈ ਕਈ ਪਾਰਟੀਆਂ ਆਉਂਦੀਆਂ ਸੀ, ਪਰ ਮੌਕਾ ਪ੍ਰਸਤੀ ਹੈ ਕਿ ਜਦੋਂ ਕੋਈ ਲੱਗਦਾ ਵੀ ਕੋਈ ਫਾਇਦਾ ਹੋ ਸਕਦਾ, ਕੋਈ ਇਲੈਕਸ਼ਨ ਹੈ, ਕੋਈ ਦੂਜਾ, ਉਦੋਂ ਆ ਜਾਂਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਤਾਂ ਆਪਣੇ ਜਿਹੜਾ ਹੈਗਾ ਬੁਨਿਆਦੀ ਫਰਜ਼ ਸਮਝ ਕੇ ਸ਼ਰਧਾ ਨਾਲ ਕਾਨਫਰੰਸ ਕਰਦਾ। ਅਸੀਂ ਅੱਜ ਵੀ ਕਰਾਂਗੇ, ਉਹ ਤੁਹਾਡੇ ਸਾਹਮਣੇ ਹੀ ਆ। ਹੁਣੇ ਬੜਾ ਸੰਗਤ ਤਾਂ ਆਉਣੀ ਸ਼ੁਰੂ ਵੀ ਹੋ ਗਈ, ਹਾਲੇ ਤਾਂ ਟਾਈਮ ਹੀ ਜਿਹੜਾ ਕਾਨਫਰੰਸ ਦਾ ਨਹੀਂ ਹੋਇਆ। ਇਸ ਕਰਕੇ ਬੜੀ ਵੱਡੀ ਸੰਗਤ ਆਏਗੀ। ਸਾਨੂੰ ਜਿਹੜੀ ਹੈ ਸਾਰਿਆਂ ਦਾ ਮੈਂ ਸੰਗਤ ਨੂੰ ਜੀ ਆਇਆਂ ਵੀ ਆਖਦਾ। ਇਹ ਉਹਨਾਂ ਦੀ ਆਪਣੀ ਸ਼ਖਸੀਅਤ ਦਾ ਬਹੁਤ ਵੱਡਾ ਇੱਥੇ ਅਸਰ ਹੁੰਦਾ।
ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਵੱਡਾ ਯਾਨੀ ਕਿ ਇਕੱਠ ਕੀਤਾ ਜਾ ਰਿਹਾ ਹੈਗਾ, ਉੱਥੇ ਕੁਝ ਦੂਜੀਆਂ ਪਾਰਟੀਆਂ ਜਥੇਬੰਦੀਆਂ ਵੱਲੋਂ ਵੀ ਇਕੱਠ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਸਰ?
ਚਲੋ ਕੋਈ ਵੀ ਕਰੇ ਇਕੱਠ, ਅਸੀਂ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਕਰਨਾ ਚਾਹੁੰਦਾ ਕਰੇ, ਪਰ ਇੱਕ ਜਿਹੜੀ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਉਹਨਾਂ ਦੀ ਸ਼ਰਧਾ ਸੀ, ਜੋ ਕਮਿਟਮੈਂਟ ਸੀ, ਜੇ ਕਿਸੇ ਦਾ ਦਿਨ ਮਨਾਉਣਾ ਹੁੰਦਾ ਤਾਂ ਫਿਰ ਉਹਦੀ ਸ਼ਖਸੀਅਤ ਦੇ ਜਿਹੜੇ ਗੁਣ ਨੇ ਉਹ ਵੀ ਧਾਰਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਸੰਤਾਂ ਨੇ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਆਪਣੀ ਜਾਨ ਨਿਛਾਵਰ ਕਰ ਦਿੱਤੀ, ਤੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਵਾਸਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਸੋਚਦੇ ਹਾਂ। ਇਸ ਕਰਕੇ ਕੋਈ ਕਰੇ, ਸਾਨੂੰ ਇਸ ਗੱਲ ਤੇ ਇਤਰਾਜ਼ ਨਹੀਂ ਹੈ, ਪਰ ਜਿਹਦੀ ਯਾਦ 'ਚ ਕਰਨਾ ਉਹਦੀ ਸੋਚ ਨੂੰ ਤਾਂ ਮੰਨੋ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਦਿਖਾਈ ਦੇ ਰਿਹਾ, 2027 ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਹੈਗੀਆਂ, ਕੀ ਸੁਨੇਹਾ ਦੇਣਾ ਚਾਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਬਹੁਤ ਤਗੜੇ ਹੋ ਕੇ ਦੁਬਾਰਾ ਜਥੇਬੰਦੀ ਬਣਾ ਕੇ ਪਿੰਡ ਪੱਧਰ ਤੱਕ ਅਸੀਂ ਆਪਣੇ ਬੂਥ ਕਮੇਟੀਆਂ ਬਣਾ ਕੇ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਆ ਜਾਣੀਆਂ, ਉਹਦੀ ਤਿਆਰੀ ਸਾਡੀ ਪੂਰੀ ਹੈ।
ਉਸ ਤੋਂ ਬਾਅਦ ਹੁਣ ਚੋਣਾਂ ਦਾ ਸਾਲ ਸ਼ੁਰੂ ਹੋ ਜਾਣਾ, ਕਿਉਂਕਿ ਹੁਣ ਜਨਤਾ ਪੰਜਾਬ ਦੀ ਜਿਹੜੀ ਹੈ ਉਹ ਯਾਦ ਕਰਨ ਲੱਗ ਗਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ, ਜੋ ਸਾਡੇ ਲਾਮਿਸਾਲ ਡਿਵੈਲਪਮੈਂਟ ਸੀ, ਜੋ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਖੁਸ਼ਹਾਲੀ ਦਾ ਮਾਹੌਲ ਸੀ। ਲੋਕਾਂ ਨੇ ਸੋਚਿਆ ਨਹੀਂ ਸੀ ਵੀ ਆਹ ਦਿਨ ਵੀ ਦੇਖਣੇ ਪੈਣਗੇ। 5 ਸਾਲ ਕਾਂਗਰਸ ਨੇ ਬਰਬਾਦ ਕਰ ਦਿੱਤੇ ਤੇ ਹੁਣ 4 ਸਾਲ ਇਹਨਾਂ ਨੇ ਬਰਬਾਦ ਕਰ ਦਿੱਤੇ। ਹੁਣ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਕਿ ਕਿਵੇਂ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ ਗਈਆਂ, ਕਿਵੇਂ ਝੂਠੇ ਇਸ਼ੂ ਖੜ੍ਹੇ ਕੀਤੇ ਗਏ। ਪਰ ਜਦੋਂ ਸਰਕਾਰਾਂ ਦੇ ਵਿੱਚ ਆਏ, ਝੂਠੀਆਂ ਕਸਮਾਂ ਵੀ ਲੋਕਾਂ ਨੇ ਖਾਧੀਆਂ, ਬੜੇ ਕੁਝ ਗਰੰਟੀਆਂ ਵੀ ਦਿੱਤੀਆਂ, ਪਰ ਕਿਸੇ ਨੇ ਪੰਜਾਬ ਵਾਸਤੇ ਕੁਝ ਨਹੀਂ ਕੀਤਾ। ਇਸ ਕਰਕੇ ਲੋਕੀ ਯਾਦ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਐਤਕੀ ਲੋਕਾਂ ਨੇ ਮਨ ਵੀ ਬਣਾਇਆ ਵੀ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਰਾਜ ਭਾਗ 'ਚ ਲਿਆਉਣਾ।
ਮਨੀਸ਼ ਸਿਸੋਦੀਆ ਵੱਲੋਂ ਇੱਕ ਟਿੱਪਣੀ ਕੀਤੀ ਹੈ ਵੀ ਜੋ ਵੀ ਯਾਨੀ ਕਿ ਕਰਨਾ ਪਵੇ ਤਾਂ ਸਰਕਾਰ 2027 ਚ ਬਣੇ, ਕਿਵੇਂ ਦੇਖਦੇ ਹੋ ਸਰ?
ਦੇਖੋ, ਬਹੁਤ ਮੰਦਭਾਗੀ ਗੱਲ ਹੈ, ਬੜੀ ਖਤਰਨਾਕ ਗੱਲ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਵੀ ਕੀਤੀ ਹੈ ਮਨੀਸ਼ ਸਿਸੋਦੀਆ ਦੇ ਖਿਲਾਫ ਕਿ ਖਾਸ ਕਰਕੇ ਬੀਬੀਆਂ ਦਾ ਇਕੱਠ ਹੋਵੇ ਤੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਕੀ ਸਿਖਾਇਆ ਜਾ ਰਿਹਾ? ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਝਗੜਾ। ਇਹ ਲੋਕੀ ਦੇਖੋ ਸਾਡਾ ਪੰਜਾਬ ਦਾ ਕਲਚਰ ਖਰਾਬ ਕਰ ਰਿਹਾ। ਇਸੇ ਕਰਕੇ ਤਾਂ ਅਸੀਂ ਕਹਿੰਦੇ ਨਾ ਕਿ ਤਾਂ ਬਰਬਾਦ ਕਰਨ ਲੱਗੇ ਆ। ਆਹ 65,000 ਏਕੜ ਜ਼ਮੀਨ ਜੇ ਤਗੜੇ ਹੋ ਕੇ ਜਿਹੜੇ ਪੰਜਾਬੀ ਇਹਨਾਂ ਦੇ ਗਲ ਨਾ ਪੈਂਦੇ ਤੇ ਆਹ ਪਾਲਿਸੀ ਕਿਤੇ ਵਾਪਸ ਹੋਣੀ ਸੀ? ਔਰ ਇਹਦੇ 'ਚ ਕਰੋੜਾਂ ਦੀ ਲੁੱਟ ਸੀ। ਤੇ ਹੁਣ ਅੱਗੋਂ ਮਨਸੂਬੇ ਦੇਖ ਲਓ ਵੀ ਸਾਮ, ਦਾਮ, ਦੰਡ, ਭੇਦ ਦੇ। ਇੱਥੋਂ ਹੀ ਪਤਾ ਲੱਗਦਾ ਨਾ ਵੀ ਇਹਨਾਂ ਦਾ ਅੰਦਰ ਕੀ ਆ ਲੋਕਾਂ ਦਾ ਤੇ ਕਿੱਡੇ ਵੱਡੇ ਵੱਡੇ ਉਦੋਂ ਇਹਨਾਂ ਨੇ ਬਦਲਾਅ ਦੇ ਨਾਅਰੇ ਦਿੱਤੇ, ਪਾਰਦਰਸ਼ਤਾ ਦੇ ਨਾਅਰੇ ਕੀਤੇ। ਤੇ ਜੇ ਹੁਣ ਤੁਸੀਂ 2015 ਦੀਆਂ ਇਹਨਾਂ ਦੀਆਂ ਟ੍ਰੇਨਿੰਗਾਂ, ਉਹਦੀਆਂ ਵੀਡੀਓ ਕੱਢ ਲਓ ਤੇ ਤੁਹਾਨੂੰ ਆਹ ਵੀ ਪਤਾ ਲੱਗ ਜੂ ਵੀ ਜਿਹੜੀਆਂ ਬੇਅਦਬੀਆਂ ਕਿੱਦਾਂ ਹੋਈਆਂ ਤੇ ਆਹ ਦੂਜੇ ਕੰਮ ਕਿੱਦਾਂ ਹੋਏ। ਇਸੇ ਤਰੀਕੇ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਰਹੀਆਂ ਲੋਕਾਂ ਨੂੰ ਵੀ ਇਸ਼ੂ ਬਣਾਓ, ਝੂਠ ਬੋਲੋ, ਕੂੜ ਪ੍ਰਚਾਰ ਕਰੋ। ਜਿਵੇਂ ਹੁਣ ਕਹਿ ਰਹੇ ਸੀ ਵੀ ਕੋਈ ਸਵਾਲ ਪੁੱਛੇ, ਜਵਾਬ ਇੱਕੋ ਹੀ ਆ, ਬਿਜਲੀ। ਮਤਲਬ ਤੁਸੀਂ ਕਿੱਥੇ ਤੇ ਕਹਿੰਦੇ ਸੀ ਜਨਤਾ ਨੂੰ ਕਿ ਅਸੀਂ ਜਵਾਬ ਦਿਆਂਗੇ, ਹੁਣ ਤੁਸੀਂ ਕਹਿੰਦੇ ਵੀ ਜਨਤਾ ਤਾਂ ਮੂਰਖ ਹੈ, ਜੋ ਮਰਜ਼ੀ ਪੁੱਛੀ ਜਾਵੇ, ਤੁਸੀਂ ਇੱਕੋ ਹੀ ਜਵਾਬ ਦੇਣਾ, ਜੋ ਮਰਜ਼ੀ ਕੁਐਸਚਨ ਹੋਵੇ ਇੱਕੋ ਹੀ ਜਵਾਬ ਦੇਣਾ, ਬਿਜਲੀ। ਮਤਲਬ ਗੁੰਮਰਾਹ ਕਰਨ ਵਾਲੀ ਗੱਲ ਆ।
ਸੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਲੀਡਰ ਹੈਗੇ ਆ ਪੰਜਾਬ ਦੇ Daljit Singh Cheema ਨੇ ਸਾਫ਼ ਕਿਹਾ ਹੈਗਾ ਵੀ ਸਾਨੂੰ ਇਕਜੁੱਟ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਇਕਜੁੱਟ ਹੋਣਾ ਚਾਹੀਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਹਮੇਸ਼ਾ ਹੀ ਲੋਕ ਹਿੱਤ ਦੇ ਲਈ ਵੱਡੇ ਫੈਸਲੇ ਲਿੱਤੇ ਗਏ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਫੈਸਲੇ ਲਏ ਜਾਣਗੇ ਤੇ 2027 ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਸਰਕਾਰ ਬਣੇਗੀ। ਕੈਮਰਾ ਪਰਸਨ ਜਤਿੰਦਰ ਨਾਥ, ਧਰਮਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਲੌਂਗੋਵਾਲ। ਇਸ ਵਕਤ ਅਸੀਂ ਜ਼ਿਲ੍ਹਾ ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਬੈਠੇ ਹੈਗੇ, ਜਿੱਥੇ ਸੰਤ ਹਰਚੰਦ ਸਿੰਘ ਦੀ 40ਵੀਂ ਬਰਸੀ ਮਨਾਈ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਇੱਕ ਸੰਬੋਧਨ ਵੀ ਕੀਤਾ ਜਾ ਰਿਹਾ ਹੈ। Daljit Singh Cheema ਸੀਨੀਅਰ ਅਕਾਲੀ ਲੀਡਰ ਹੈਗੇ ਆ ਪੰਜਾਬ ਦੇ, ਇਹ ਸਾਡੇ ਨਾਲ ਹਾਜ਼ਰ ਹੈਗੇ। ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈਗੀ ਹੈ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪਰਮ ਸ਼ਹੀਦ Sant Harchand ਸਿੰਘ ਜੀ ਲੌਂਗੋਵਾਲ ਸਾਹਿਬ, ਜਿਨ੍ਹਾਂ ਨੇ ਅੱਜ ਦੇ ਦਿਨ ਅੱਜ ਤੋਂ 40 ਸਾਲ ਪਹਿਲਾਂ ਪੰਜਾਬ ਦੇ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਸਦਭਾਵਨਾ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੋਇਆ ਉਹਨਾਂ ਪ੍ਰਤੀ ਨਤਮਸਤਕ ਹਾਂ। ਔਰ ਮੈਂ ਸਮਝਦਾ ਕਿ ਉਹ ਸਮਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ, ਪੰਜਾਬ ਇੱਕ ਕਿਸਮ ਦਾ ਭੱਠੀ ਦੇ ਵਿੱਚ ਤਪ ਰਿਹਾ ਸੀ, ਤੇ ਉਦੋਂ ਅਮਨ ਸ਼ਾਂਤੀ ਵਾਸਤੇ, ਸਾਂਝੀਵਾਲ ਤੇ ਐਡਾ ਵੱਡਾ ਦਲੇਰਾਨਾ ਕੰਮ ਜਿਹੜਾ Sant Harchand Singh ji Longowal ਸਾਹਿਬ ਨੇ ਕੀਤਾ ਕਿ ਪੰਜਾਬ ਦੇ ਭਲੇ ਵਾਸਤੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਨਾਲ ਬੈਠ ਕੇ ਇੱਕ ਸਮਝੌਤਾ ਕੀਤਾ। ਇਹ ਬਹੁਤ ਉਹਨਾਂ ਦਾ ਵੱਡਾ ਤੇ ਦੂਰਅੰਦੇਸ਼ੀ ਵਾਲਾ ਕਦਮ ਸੀ। ਪਰ ਅਫਸੋਸ ਇਸ ਗੱਲ ਦਾ ਕਿ 40 ਸਾਲ ਨਿਕਲ ਗਏ, ਸੰਤਾਂ ਦੀ ਮਹੀਨੇ ਬਾਅਦ ਸ਼ਹਾਦਤ ਹੋ ਗਈ, ਪਰ ਸਰਕਾਰਾਂ ਨੇ ਐਡਾ ਵੱਡਾ ਵਿਸ਼ਵਾਸਘਾਤ ਦਿੱਤਾ ਕਿ ਪੰਜਾਬ ਦੇ ਭਲੇ ਦੀ ਇੱਕ ਵੀ ਮੱਦ ਜਿਹੜੀ ਹੈ ਉਹ ਸਮਝੌਤੇ ਦੀ ਉਹ ਲਾਗੂ ਨਹੀਂ ਕੀਤੀ। ਇਹਦਾ ਮਤਲਬ ਕਿੰਨਾ ਖੋਟ ਸੀ ਸਮਝੌਤਾ ਕਰਨ ਵਾਲਿਆਂ ਦੇ ਵਿੱਚ ਕਿ ਉਹਨਾਂ ਨੇ ਐਡੀ ਮਹਾਨ ਸ਼ਖਸੀਅਤ ਨੂੰ ਵਰਤ ਤਾਂ ਲਿਆ ਸਮਝੌਤਾ ਕਰਨ ਲਈ, ਪਰ ਜਿਹੜੀ ਭਾਵਨਾ ਜਿਸ ਨਾਲ ਸਮਝੌਤਾ ਕੀਤਾ ਸੀ ਉਹਦੇ ਤੋਂ ਸਰਕਾਰਾਂ ਮੁਨਕਰ ਹੋ ਗਈਆਂ। ਇਸ ਕਰਕੇ ਅੱਜ ਵੀ ਜ਼ਰੂਰਤ ਹੈ ਫਿਰ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ। ਕਈ ਤਰ੍ਹਾਂ ਦੇ ਏਜੰਸੀਆਂ ਦੇ ਖੇਡ ਚੱਲ ਰਹੇ ਆ, ਕਈ ਤਰ੍ਹਾਂ ਦੀਆਂ ਭੜਕਾਹਟ ਵਾਲੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ।